ਉਹ ਮੈਂ ਤੁਹਾਨੂੰ ਦੱਸਦਾ ਹੁੰਦਾ ਸੀਗਾ ਨਾ ਵੀ ਮੇਰਾ ਛੋਟਾ ਭਰਾ ਘੋਲਾ ਹੈਂ, ਇਹ ਆ ਕਬੱਡੀ ਖੇਲਦਾ, ਸਾਡੇ ਨਾਲ ਖੇਡੇ, ਠੀਕ ਆ, ਅਸੀਂ ਇਕੱਠੇ, ਸਾਡਾ ਰੇਡਰ ਸ਼ੋਰ ਕਬੱਡੀ ਸਾਡੀ ਹਮੇਸ਼ਾ ਰਹੀ ਆ। ਘੋਲੇ, ਅਕਸਰ ਜਦ ਨਾ ਪਲੇਅਰ ਆ ਜਾਂਦੇ ਆ ਸਾਰੇ ਪੁਰਾਣੇ, ਜਿਨ੍ਹਾਂ ਨਾਲ ਆਪਾਂ ਕਬੱਡੀ ਖੇਲਦੇ ਰਹੇ ਆ, ਉਹ ਫੇਰ ਜ਼ਿਕਰ ਚੱਲਦਾ ਹੁੰਦਾ ਤੇਰਾ।
ਹਾਂਜੀ।
ਤੇ ਉਹ ਫੇਰ ਕਹਿੰਦੇ ਹੁੰਦੇ, "ਬਾਬਾ ਜੀ, ਘੋਲਾ ਕਿੱਦਾਂ, ਸੰਜੀਵ ਕਿੱਦਾਂ, ਕਿੱਚੋ ਕਿੱਦਾਂ?" ਮੈਂ ਕਿਹਾ, "ਸਾਰੇ ਫਿੱਟ ਆ।" ਤੈਨੂੰ ਕਿੱਦਾਂ ਲੱਗਦਾ ਜਦੋਂ ਅਖਾੜੇ 'ਚ ਨਿਆਣੇ ਮਿਹਨਤ ਕਰਨ ਆਉਂਦੇ ਆ ਜਾਂ ਇੰਸਟਾਗ੍ਰਾਮ ਤੇ ਦੇਖਦਾ?
ਵਧੀਆ ਲੱਗਦਾ ਭਾਜੀ, ਪੁਰਾਣੇ ਦਿਨ ਯਾਦ ਆ ਜਾਂਦੇ ਵੀ ਅਸੀਂ ਵੀ ਇੱਦਾਂ ਮਿਹਨਤ ਕਰਦੇ ਹੁੰਦੇ ਸੀਗੇ। ਹਨਾ, ਨਸ਼ਿਆਂ ਤੋਂ ਦੂਰ ਰਹੇ ਆਂ। ਹੁਣ ਅੱਜ ਕੱਲ੍ਹ ਨਸ਼ੇ ਜਿੱਦਾਂ ਮੁੰਡੇ ਕਰਦੇ ਆ ਵਿਚਾਰੇ।
ਮਾਣ ਮਹਿਸੂਸ ਹੁੰਦਾ ਤੈਨੂੰ?
ਬਿਲਕੁਲ ਭਾਜੀ।
ਹੈਂ?
ਹਾਂ, ਦੇਖ ਕੇ ਮਨ ਖੁਸ਼ ਹੁੰਦਾ ਮੁੰਡਿਆਂ ਨੂੰ ਦੇਖ ਕੇ।
ਖੁਸ਼ ਹੁੰਦਾ।
ਅਸੀਂ ਵੀ ਕਦੇ ਬਚੇ ਹੋਵਾਂ ਜੇ ਅਸੀਂ
ਇਹਨਾਂ ਨੂੰ ਕਿਆ ਸੁਨੇਹਾ ਦੇਣਾ ਚਾਹੁੰਦਾ ਨਿਆਣਿਆਂ ਨੂੰ? ਬੈਠ ਕੇ ਏਦਾਂ ਮਾਰਨੀ ਆ। ਬੋਲ ਕੇ ਦੱਸ ਇਹਨਾਂ ਨੂੰ, ਉੱਚੀ ਬੋਲ। ਚੱਲ, ਆ ਦੇਖ ਏਦਾਂ। ਪੂਰਾ। ਹਾਂ, ਪੂਰੀ, ਪੂਰੀ ਥੱਲੇ ਨੂੰ। ਹਾਂ, ਚਲੋ। ਕਿਆ ਸੁਨੇਹਾ ਦੇਣਾ ਚਾਹੁੰਦਾ? ਓਏ!
ਇਹਨਾਂ ਨੂੰ ਭਾਜੀ ਸੁਨੇਹਾ ਮੇਰਾ ਇਹੀ ਆ, ਬਸ ਮਿਹਨਤ ਕਰੋ, ਨਸ਼ਿਆਂ ਵੱਲ ਨੂੰ ਨਾ ਜਾਓ ਬਸ। ਜੇ ਤੁਸੀਂ ਮਿਹਨਤ ਕਰੋਗੇ ਤਾਂ ਤੁਹਾਡਾ ਆਪੇ ਮਨ ਉੱਧਰ ਨੂੰ ਜਾਣਾ ਹੀ ਨਹੀਂ ਹੈਗਾ। ਆਪਣੀ ਖੁਰਾਕ, ਡਾਈਟ ਵਧੀਆ ਖਾਓ, ਆਪੇ ਤਕੜੇ ਹੋਈ ਜਾਓਗੇ ਤੁਸੀਂ।
ਸੁਣਿਆ ਪੁੱਤ ਕਿਆ ਕਿਹਾ? ਕੀ ਕਿਹਾ ਭਰਾ ਨੇ?
ਗੱਲ ਮਿਹਨਤ ਆ ਬਸ, ਮਿਹਨਤ ਮਾਰੋ ਜਿੰਨੀ ਵੱਜਦੀ ਆ।
ਖਾਲਸਾ ਜੀ, ਕਹੀ ਫੜੋ। ਮਿਹਨਤ। ਪੁਰਾਣੀਆਂ ਟੀਮਾਂ ਚੋਂ ਕਿਹੜੀ ਕਿਹੜੀ ਟੀਮ ਜਿਨ੍ਹਾਂ ਨਾਲ ਆਪਣੇ ਮੈਚ ਪੂਰੇ ਫਸਦੇ ਸੀ, ਇੱਕ ਅੱਧੇ ਨੰਬਰ ਤੇ ਜਿੱਤ ਹਾਰ ਹੁੰਦੀ ਸੀ, ਉਹ ਕਿਹੜੀ ਯਾਦ ਚ?
ਭਾਜੀ ਆਪਣਾ ਜਾਂ ਫਤਿਹਪੁਰ ਨਾਲ ਫਸਦਾ ਹੁੰਦਾ ਸੀ ਜ਼ਿਆਦਾ, ਰੂਬੀ ਹੋਣਾਂ ਨਾਲ।
ਹਾਂ।
ਜਾਂ ਗੁਲਸ਼ਨ ਹੋਣਾਂ ਨਾਲ।
ਰੱਕੜਾਂ ਵਾਲਿਆਂ ਨਾਲ।
ਜਾਂ ਰੱਕੜਾਂ ਵਾਲਿਆਂ ਨਾਲ, ਬਸ ਇਹੀ ਟੀਮਾਂ ਸੀਗੀਆਂ।
ਹਾਂ।
ਪਰ ਮੈਚ ਵਧੀਆ ਹੁੰਦਾ ਸੀ ਆਪਣਾ।
ਹੁੰਦੇ ਸੀ।
ਲੋਕਾਂ ਨੇ ਕਹਿਣਾ ਇਹ ਹੈਗੇ ਪਤਲੇ ਪਤਲੇ। ਹਾਂ, ਵਧੀਆ ਹੁੰਦਾ ਸੀ। ਇੱਕ ਅੱਧੇ ਨੰਬਰ ਨਾਲ ਹੀ ਹਾਰ ਜਿੱਤ ਹੁੰਦੀ ਹੁੰਦੀ ਸੀ।
ਅੱਧੇ ਅੱਧੇ, ਡੇਢ ਨੰਬਰ ਨਾਲ, ਇੱਕ ਨਾਲ, ਅੱਧੇ ਨਾਲ। ਸੁਨੀਲ ਨਾਲ ਵੀ ਇਹੀ ਗੱਲ ਚੱਲਦੀ ਹੁੰਦੀ ਫਤਿਹਪੁਰੀਏ ਨਾਲ।
ਹਾਂਜੀ।
ਉਹ ਵੀ ਆਉਂਦਾ ਆ। ਚਲੋ, ਜੋ ਪਰਮਾਤਮਾ ਨੇ ਜਿਹੜੀਆਂ ਡਿਊਟੀਆਂ ਲਾਈਆਂ ਹੋਈਆਂ ਵਾ, ਉਹਨਾਂ ਪਾਸੇ ਲੱਗੇ ਹੋਏ ਆ।
ਹਾਂਜੀ, ਹਾਂਜੀ।
ਇਹ ਬੱਚੇ ਘੋਲੇ ਜ਼ਿਆਦਾ ਬਾਹਰ ਦੇ ਆ, ਜਿੱਦਾਂ ਇੱਧਰ ਮਾਲੇਵਾਲ ਕੰਢੀ ਤੋਂ ਵੀ ਆਉਂਦੇ ਆ।
ਹਾਂਜੀ।
ਤੇ ਹੁਣ ਪੰਜ ਸੱਤ ਜਿਹੜੇ ਮੁੰਡੇ